ਜਲੰਧਰ ਦੇ ਪਠਾਨਕੋਟ ਬਾਈਪਾਸ ਰਾਏਪੁਰ ਬੱਲਾਂ ਜਾਂਦੇ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰ ਗਿਆ ਤੇ ਜਿਸ ਦੇ ਵਿੱਚ ਸਮਾਨ ਢੋਣ ਵਾਲੀ ਮਹਿੰਦਰਾ ਪਿਕਅਪ ਗੱਡੀ ਅਤੇ ਇੱਕ ਥਾਰ ਅਤੇ ਇੱਕ ਸਵਿਫਟ ਦਾ ਐਕਸੀਡੈਂਟ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਥਾਰ ਵਾਲਾ ਬਹੁਤ ਹੀ ਤੇਜ਼ੀ ਦੇ ਨਾਲ ਗੱਡੀ ਚਲਾ ਰਿਹਾ ਸੀ, ਜਿਸ ਦੇ ਕਰਕੇ ਹਾਦਸਾ ਵਾਪਰਿਆ। ਮੌਕੇ ਤੇ ਚਸ਼ਮਦੀਦ ਨਿੰਬੂ ਲੈਮਨ ਵਾਲੇ ਸ਼ਬੀਲੇ ਨੇ ਦੱਸਿਆ ਕਿ ਐਕਸੀਡੈਂਟ ਬਹੁਤ ਹੀ ਜ਼ਿਆਦਾ ਭਿਆਨਕ ਸੀ, ਗਨੀਮਤ ਹੈ ਕਿ ਜਾਨ ਬਚ ਗਈ। ਥਾਰ ਦੇ ਵਿੱਚ ਦੋ ਵਿਅਕਤੀ ਮੌਜੂਦ ਸਨ, ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵਿਫਟ ਗੱਡੀ ਦੇ ਵਿੱਚ ਤਿੰਨ ਲੋਕ ਮੌਜੂਦ ਸਨ ਅਤੇ ਇਸ ਦੇ ਨਾਲ ਹੀ ਮਹਿੰਦਰਾ ਪਿਕਅਪ ਦੇ ਵਿੱਚ ਵੀ ਤਿੰਨ ਬੰਦੇ ਮੌਜੂਦ ਸਨ ਅਤੇ ਥਾਰ ਦੇ ਵਿੱਚ ਦੋ ਬੰਦੇ ਮੌਜੂਦ ਸਨ ਕਿ ਗਨੀਮਤ ਰਹੀ ਕਿ ਜਾਨ ਬਚ ਗਈ। ਥਾਰ ਦੇ ਵਿੱਚੋਂ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ੍ਹ ਗਏ ਅਤੇ ਥਾਰ ਗੱਡੀ ਦੇ ਤਾਂ ਪਰਖੱਚੇ ਵੀ ਉੱਡ ਗਏ। ਉੱਥੇ ਹੀ ਐਕਸੀਡੈਂਟ ਬਾਰੇ ਗੱਲਬਾਤ ਕਰਦੇ ਹੋਏ ਥਾਣਾ ਮਕਸੂਦਾਂ ਦੇ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਥਾਰ ਦੀ ਓਵਰ ਸਪੀਡ ਦੇ ਕਰਕੇ ਹਾਦਸਾ ਵਾਪਰਿਆ ਹੈ। ਉਹਨਾਂ ਦੱਸਿਆ ਕਿ ਇਸ ਦੇ ਵਿੱਚੋਂ ਇੱਕ ਗੱਡੀ Punjab ਦੀ ਹੈ ਤੇ ਦੋ ਗੱਡੀਆਂ J&K ਦੀਆਂ ਹਨ ਅਤੇ ਥਾਰ ਵਾਲੇ ਦੀ ਓਵਰ ਸਪੀਡ ਦੇ ਕਰਕੇ ਇਹ ਹਾਦਸਾ ਵਾਪਰਿਆ ਹੈ।
ਐਕਸੀਡੈਂਟ ਕਿੱਦਾਂ ਹੋਇਆ?
सर, पठानकोट से उधर थार गाड़ी आ रही थी, पिकअप बोलेरो, तो उधर से वो डिवाइडर चढ़ी, उधर से पिकअप आ रही थी, पिकअप आ रही थी, पिकअप वाले में बजी, गाड़ी पलटी लिया, पिकअप में बज गई, पिकअप वाले ने साथ जो कार आ रही थी उसमें भी बज गई।
ਨਹੀਂ, ਇਹ ਐਕਸੀਡੈਂਟ ਹੋਇਆ ਕਿੱਦਾਂ? ਓਵਰ ਸਪੀਡ ਸੀ ਗੱਡੀ?
ओवर स्पीड थी, जो थार गाड़ी आ रही थी वो ओवर स्पीड थी।
थार गाड़ी ओवर स्पीड थी?
हाँ, ओवर स्पीड थी।
ਤੇ
थार के साथ हुआ पहले?
थार के साथ हुआ है।
थार किस साइड से आ रही थी ये?
थार आ रही थी पठानकोट से।
अच्छा।
ਮੌਕੇ ਤੋਂ ਕਿੰਨੇ ਲੋਕ ਸੀਗੇ ਇੱਥੇ?
और ये
ਕਿੰਨੇ ਜਾਣੇ ਸੀਗੇ ਇਹਦੇ ਵਿੱਚ ਗੱਡੀ 'ਚ?
मौके पे तो गाड़ी में तो थार गाड़ी में थे दो बंदे सीगे, बाकी जो पिकअप छोटा कार है उसमें तीन से, बाकी बोलेरो पिकअप में तीन बंदे सीगे जी।
ਤੇ ਕਿਸੇ ਦੀ ਜਾਨ ਨੁਕਸਾਨ ਤਾਂ ਨਹੀਂ ਹੋਇਆ?
ਮੌਤ ਤਾਂ ਨਹੀਂ ਹੋਇਆ ਕਿਸੇ ਦਾ?
बाकी किसी को नुकसान नहीं हुआ। जो थार गाड़ी था उसमें का एक बंदा सीरियस है, बाकी सबका बचाव है।
क्या नाम है आपका?
मेरा नाम छबीले है जी, छबीले।
ਠੀਕ ਨਾ।
ਮੈਂ ਸਬ ਇੰਸਪੈਕਟਰ ਸੁਖਵਿੰਦਰ ਸਿੰਘ, ਥਾਣਾ ਮਕਸੂਦਾਂ, ਜਲੰਧਰ ਤੋਂ।
ਤੇ ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਇਹ ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਰਿਹਾ ਇਹਦਾ?
ਤੇ ਕਾਰਨ ਇਹ ਸੀ, ਜਿਹੜੀ ਗੱਡੀ ਆ ਰਹੀ ਸੀ ਰੋਂਗ ਸਾਈਡ ਥਾਰ ਗੱਡੀ, ਇੱਧਰੋਂ ਗੱਡੀਆਂ ਸ਼ਹਿਰ ਵੱਲੋਂ ਦੋ ਗੱਡੀਆਂ ਜਾ ਰਹੀਆਂ ਸੀ, ਇਹਨਾਂ ਆਪਸ ਵਿੱਚ ਜਿਹੜਾ ਐਕਸੀਡੈਂਟ ਹੋ ਵੱਜ ਗਈਆਂ।
ਤੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਦੋ ਗੱਡੀਆਂ ਥਾਰ ਵਾਲੇ ਨੂੰ ਤੇ ਜਿਹੜਾ ਮਹਿੰਦਰਾ ਪਿੱਕ ਵਾਲਿਆਂ ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਬਾਕੀ ਇਹ ਤਾਂ ਉੱਦਾਂ ਠੀਕ ਠਾਕ ਨੇ।
ਕੁਝ ਬੱਚੇ ਵਗੈਰਾ ਵੀ ਸੀਗੇ ਸਰ ਗੱਡੀ ਦੇ ਵਿੱਚ ਨਾਲ?
ਨਹੀਂ, ਬੱਚੇ ਨਹੀਂ ਸੀ ਆ ਕੋਈ।
ਗੱਡੀਆਂ ਤੇ ਨੇ ਜਲੰਧਰ ਨੰਬਰ ਹੀ ਨੇ ਜਾਂ ਫਿਰ ਬਾਹਰੋਂ?
ਨਹੀਂ, ਇੱਕ J&K ਦੀ ਆ ਤੇ ਇੱਕ ਦੂਸਰੀ ਗੱਡੀ ਆ ਗੁਰਦਾਸਪੁਰ ਦਾ ਨੰਬਰ ਆ।
ਤੇ ਇੱਕ ਜਲੰਧਰ ਦੀ ਹੈ ਤੇ ਥਾਰ ਜਲੰਧਰ ਨੰਬਰ ਨਹੀਂ ਹੈਗਾ।
ਇਹਦਾ ਥਾਰ ਦਾ ਨੰਬਰ ਨਹੀਂ ਆਇਆ ਕੋਈ। ਨੰਬਰ ਨਹੀਂ।
ਤੇ ਇਹ ਸੀਰੀਅਸ ਹੈ ਕੋਈ ਇਹਨਾਂ ਚੋਂ?
ਆਹ ਜਿਹੜਾ ਥਾਰ ਵਾਲੇ ਬੰਦਾ ਇੱਕ ਇਹਨਾਂ ਸੀਰੀਅਸ।
ਤੇ ਕਿੰਨੇ ਬੰਦੇ ਟੋਟਲ ਸੀਗੇ?
ਟੋਟਲ ਦੋ ਬੰਦੇ ਇਹਨਾਂ ਗੱਡੀਆਂ 'ਚ, ਤਿੰਨ ਜਿਹੜੇ ਸਵਿਫਟ ਕਾਰ ਵਿੱਚ ਸੀ ਤੇ ਤਿੰਨ ਹੀ ਉਹ ਗੱਡੀ ਬਲੇਰੋ 'ਚ ਸੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।